ਜੋ ਪਹਿਲਾਂ ਵਾਲਾ ਸਮਾਂ ਸੀ, ਉਹ ਇਦਾਂ ਦਾ ਸੀ ਕਿ ਜੇ ਕੋਈ ਕੁੜੀ ਕਿਸੇ ਮੁੰਡੇ ਨੂੰ ਪਿਆਰ ਕਰਦੀ ਹੁੰਦੀ ਜਾਂ ਮੁੰਡਾ ਕਿਸੇ ਕੁੜੀ ਨੂੰ ਪਿਆਰ ਕਰਦਾ ਹੁੰਦਾ, ਤਾਂ ਸਾਰੀ ਉਮਰ ਉਹ ਉਸ ਨੂੰ ਹੀ ਪਿਆਰ ਕਰਦਾ ਰਹਿੰਦਾ ਸੀ। ਪਰ ਜੋ ਅੱਜ ਕੱਲ੍ਹ ਦਾ ਸਮਾਂ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੁੜੀਆਂ ਮੁੰਡੇ boyfriend girlfriend ਆਂ ਐਦਾਂ ਬਦਲਦੇ ਨੇ ਜਿਵੇਂ ਕੱਪੜੇ ਬਦਲੀਦੇ ਨੇ। ਸੋ ਐਡਾ ਮਾੜਾ ਹਾਲ ਹੋ ਚੁੱਕਿਆ ਕਿ ਇੱਕ ਇੱਕ ਮੁੰਡੇ ਦੇ ਨਾਲ ਕਈ ਕਈ ਕੁੜੀਆਂ ਦੇ ਰਿਲੇਸ਼ਨ ਨੇ, ਇੱਕ ਇੱਕ ਕੁੜੀ ਦੇ ਨਾਲ ਕਈ ਕਈ ਮੁੰਡਿਆਂ ਦੇ ਰਿਲੇਸ਼ਨ ਨੇ। ਪੰਜੇ ਉਂਗਲਾਂ ਇਕਸਾਰ ਨਹੀਂ, ਪਰ ਜ਼ਿਆਦਾਤਰ ਇਹੀ ਦੇਖਿਆ ਜਾਂਦਾ ਹੈ। ਇਸ ਵਜ੍ਹਾ ਦੇ ਕਾਰਨ ਕਈ ਵਾਰ ਇਹੋ ਜਿਹਾ ਕ੍ਰਾਈਮ, ਇਹੋ ਜਿਹਾ ਕੁਝ ਹੋ ਜਾਂਦਾ ਹੈ ਜਿਸ ਦੀ ਸ਼ਾਇਦ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਇਹੋ ਜਿਹੀ ਘਟਨਾ ਹੁੰਦੀ ਹੈ ਜਿਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਜੋ ਨਵੀਂ ਪੀੜ੍ਹੀ ਹੈ, ਇਹ ਆਖਰ ਜਾ ਕਿੱਧਰ ਰਹੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਛੱਤੀਸਗੜ੍ਹ ਦਾ ਰਾਏਪੁਰ, ਇਸ ਦੇ ਅਧੀਨ ਪੈਂਦਾ ਥਾਣਾ ਆਰਗਿਨ, ਇੱਥੋਂ ਦਾ ਰਹਿਣ ਵਾਲਾ ਧਰਮਿੰਦਰ ਸਾਹੂ, ਜਿਸ ਦੀ ਉਮਰ ਲਗਭਗ ਸੋਲਾਂ ਸਤਾਰਾਂ ਸਾਲ ਸੀ, ਮਾਂ ਪਿਓ ਦਾ ਲਾਡਲਾ, ਬੜਾ ਹੀ ਪਿਆਰਾ ਮੁੰਡਾ ਸੀ। ਗੱਲ ਹੈ ਤੇਈ ਫਰਵਰੀ ਦੋ ਹਜ਼ਾਰ ਪੱਚੀ ਦੀ। ਤਾਂ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਅੱਜ ਕਿਤੇ ਜਾ ਕੇ ਆਉਣਾ, ਸ਼ਾਮ ਤੱਕ ਮੈਂ ਘਰ ਵਾਪਸ ਆ ਜਾਵਾਂਗਾ। ਤਾਂ ਮਾਂ ਨੇ ਕਿਹਾ ਕਿ ਠੀਕ ਹੈ, ਕੋਈ ਗੱਲ ਨਹੀਂ। ਇਹ ਕਹਿ ਕੇ ਧਰਮਿੰਦਰ ਆਪਣੇ ਘਰੋਂ ਨਿਕਲ ਜਾਂਦਾ ਹੈ। ਸ਼ਾਮ ਹੋ ਜਾਂਦੀ ਹੈ ਪਰ ਧਰਮਿੰਦਰ ਵਾਪਸ ਨਹੀਂ ਆਉਂਦਾ। ਮਾਂ ਨੂੰ ਚਿੰਤਾ ਹੁੰਦੀ ਹੈ, ਮਾਂ ਉਸ ਦਾ ਫੋਨ ਲਗਾਉਂਦੀ ਹੈ ਪਰ ਉਸ ਦਾ ਫੋਨ ਨਹੀਂ ਲੱਗ ਰਿਹਾ ਸੀ। ਹੁਣ ਹਨੇਰਾ ਹੋ ਜਾਂਦਾ ਹੈ ਤੇ ਮਾਂ ਨੂੰ ਆਪਣੇ ਬੇਟੇ ਦੀ ਹੋਰ ਵੀ ਜ਼ਿਆਦਾ ਚਿੰਤਾ ਹੋ ਜਾਂਦੀ ਹੈ। ਜੋ ਮਾਂ ਹੁੰਦੀ ਹੈ ਉਹ ਧਰਮਿੰਦਰ ਦੇ ਪਿਤਾ ਨੂੰ ਕਹਿੰਦੀ ਹੈ ਕਿ ਧਰਮਿੰਦਰ ਸੁਬਾਹ ਦਾ ਗਿਆ ਹੋਇਆ ਤੇ ਕਹਿੰਦਾ ਸੀ ਮੈਂ ਸ਼ਾਮ ਨੂੰ ਵਾਪਸ ਆ ਜਾਵਾਂਗਾ, ਪਰ ਵਾਪਸ ਨਹੀਂ ਆਇਆ, ਉਸ ਦਾ ਫੋਨ ਵੀ ਨਹੀਂ ਲੱਗ ਰਿਹਾ। ਇਹ ਸੁਣ ਕੇ ਪਿਤਾ ਨੂੰ ਵੀ ਚਿੰਤਾ ਹੁੰਦੀ ਹੈ। ਪਿਤਾ ਫੋਨ ਲਗਾਉਂਦਾ ਪਰ ਧਰਮਿੰਦਰ ਦਾ ਫੋਨ ਨਹੀਂ ਲੱਗਦਾ। ਹੁਣ ਉਸ ਤੋਂ ਬਾਅਦ ਉਸ ਦੇ ਦੋਸਤ ਮਿੱਤਰਾਂ ਨਾਲ ਵੀ ਗੱਲ ਕੀਤੀ ਜਾਂਦੀ ਹੈ, ਪਰ ਕਿਸੇ ਨੂੰ ਵੀ ਧਰਮਿੰਦਰ ਬਾਰੇ ਕੁਝ ਨਹੀਂ ਪਤਾ ਸੀ। ਆਸੇ-ਪਾਸਿਓਂ ਸਭ ਕਿਤੋਂ ਧਰਮਿੰਦਰ ਦਾ ਪਤਾ ਕੀਤਾ ਜਾਂਦਾ ਪਰ ਉਹ ਨਹੀਂ ਮਿਲਦਾ। ਹੁਣ ਪਿੰਡ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਜੋ ਧਰਮਿੰਦਰ ਹੈ ਉਹ ਸਵੇਰ ਦਾ ਘਰੋਂ ਗਿਆ, ਵਾਪਸ ਨਹੀਂ ਆਇਆ। ਪਿੰਡ ਵਾਲੇ ਵੀ ਉਸ ਦੀ ਤਲਾਸ਼ ਕਰਦੇ ਨੇ ਪਰ ਸਾਰੀ ਰਾਤ ਲੰਘ ਜਾਂਦੀ ਹੈ, ਧਰਮਿੰਦਰ ਘਰ ਵਾਪਸ ਨਹੀਂ ਆਉਂਦਾ। ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਫੇਰ ਮਾਂ-ਬਾਪ, ਪਰਿਵਾਰਕ ਮੈਂਬਰ ਧਰਮਿੰਦਰ ਦੀ ਖੋਜ ਕਰਦੇ ਨੇ ਪਰ ਧਰਮਿੰਦਰ ਨਹੀਂ ਮਿਲਦਾ। ਨਜ਼ਦੀਕੀ ਥਾਣੇ ਦੇ ਵਿੱਚ ਜਾ ਕੇ ਧਰਮਿੰਦਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਹੈ। police ਵਾਲੇ ਰਿਪੋਰਟ ਤਾਂ ਲਿਖ ਲੈਂਦੇ ਆ ਪਰ ਇਸ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੇ। ਉਹ ਕਹਿੰਦੇ ਆ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬੇਟੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖ ਲਈ, ਅਸੀਂ ਇਸ ਦੀ ਜਾਂਚ ਕਰ ਰਹੇ ਹਾਂ। ਪੂਰਾ ਦਿਨ ਨਿਕਲ ਜਾਂਦਾ ਹੈ, ਪਰ ਧਰਮਿੰਦਰ ਦਾ ਕੁਝ ਪਤਾ ਨਹੀਂ ਲੱਗਦਾ। ਦੂਸਰੇ ਦਿਨ ਫੇਰ ਪਿਤਾ ਥਾਣੇ ਜਾਂਦਾ ਤੇ ਕਹਿੰਦਾ ਕਿ ਮੇਰੇ ਬੇਟੇ ਦਾ ਕੁਝ ਪਤਾ ਲੱਗਿਆ, ਪਰ ਜੋ police ਵਾਲੇ ਸੀ ਉਹਨਾਂ ਦੀ ਇਹੀ ਵਰਡਿੰਗ ਸੀ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਤਫਤੀਸ਼ ਕਰ ਰਹੇ ਹਾਂ, ਅਸੀਂ ਉਸ ਦੀ ਭਾਲ ਕਰ ਰਹੇ ਹਾਂ, ਪਰ ਅਜੇ ਉਸ ਦਾ ਕੁਝ ਪਤਾ ਨਹੀਂ ਲੱਗਿਆ। ਐਦਾਂ ਕਰਦੇ ਕਰਦੇ ਸੱਤ ਦਿਨ ਲੰਘ ਜਾਂਦੇ ਨੇ। ਫਰਵਰੀ ਤੋਂ ਮਾਰਚ ਆ ਜਾਂਦਾ ਹੈ, ਪਰ ਧਰਮਿੰਦਰ ਦਾ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਪੰਜ ਮਾਰਚ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਨੇੜੇ ਹੀ ਇੱਕ ਹੋਰ ਥਾਣਾ ਪੈਂਦਾ ਸੀ ਬੈਂਸਾਪੁਰ। ਬੈਂਸਾਪੁਰ ਥਾਣੇ ਦੇ ਅਧੀਨ ਪੈਂਦੇ ਜੰਗਲ ਦੇ ਵਿੱਚ ਇੱਕ ਬੰਦਾ ਗੁਜ਼ਰ ਰਿਹਾ ਹੁੰਦਾ ਹੈ, ਤਾਂ ਉਸ ਨੂੰ ਸਮੈਲ ਵੀ ਆਉਂਦੀ ਹੈ ਤੇ ਉਹ ਇੱਕ ਕੰਕਾਲ ਦੇਖਦਾ ਹੈ, ਜਿਸ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਐਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਦੀ ਲਾਸ਼ ਨੂੰ ਬੜੀ ਬੁਰੀ ਤਰ੍ਹਾਂ ਖਾਧਾ ਗਿਆ ਹੋਵੇ। ਉਹ ਰੌਲਾ ਪਾਉਂਦਾ ਹੈ ਤੇ ਹੋਰ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਸਭ ਦੇ ਦਿਮਾਗ ਦੇ ਵਿੱਚ ਇਹੀ ਸੀ ਕਿ ਇਹ ਜੋ ਲਾਸ਼ ਹੈ ਇਸ ਦੀ ਇੰਨੀ ਮਾੜੀ ਹਾਲਤ ਕਿਵੇਂ ਹੋ ਗਈ, ਕਿਸ ਨੇ ਕਰ ਦਿੱਤੀ, ਕਿਉਂਕਿ ਉਹ ਲਾਸ਼ ਨੂੰ ਖਾਧਾ ਹੋਇਆ ਸੀ, ਨੋਚਿਆ ਹੋਇਆ ਸੀ। ਹੁਣ ਮੌਕੇ ਤੇ police ਨੂੰ ਬੁਲਾਇਆ ਜਾਂਦਾ ਹੈ। police ਆਉਂਦੀ ਹੈ, police ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਇਸ ਬਾਡੀ ਦੀਆਂ ਜੋ ਫੋਟੋਆਂ ਸੀ ਉਹ ਵਾਇਰਲ ਕੀਤੀਆਂ ਜਾਂਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਇਹ ਫੋਟੋਆਂ ਧਰਮਿੰਦਰ ਦੇ ਪਰਿਵਾਰ ਵਾਲੇ ਵੀ ਦੇਖਦੇ ਨੇ ਤੇ ਥਾਣੇ ਦੇ ਵਿੱਚ ਵੀ ਇਹ ਪਹੁੰਚਦੀਆਂ ਨੇ। ਹੁਣ ਇੱਥੇ ਜੋ ਧਰਮਿੰਦਰ ਸੀ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ। ਇਹ ਫੋਟੋਆਂ ਦੇਖ ਕੇ police ਵਾਲਿਆਂ ਨੂੰ ਵੀ ਲੱਗਦਾ ਕਿ ਸ਼ਾਇਦ ਇਹ ਧਰਮਿੰਦਰ ਹੀ ਨਾ ਹੋਵੇ। ਤਾਂ ਹੁਣ ਪਰਿਵਾਰ ਵਾਲਿਆਂ ਨੂੰ ਇਸ ਲਾਸ਼ ਦੀ ਸ਼ਨਾਖਤ ਦੇ ਲਈ ਲੈ ਕੇ ਜਾਇਆ ਜਾਂਦਾ ਹੈ, ਪਰ ਲਾਸ਼ ਦਾ ਤਾਂ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ, ਕਿਉਂਕਿ ਲਾਸ਼ ਨੋਚੀ ਹੋਈ ਸੀ, ਲਾਸ਼ ਦੇ ਨਾਂ ਤੇ ਕੰਕਾਲ ਹੀ ਸੀ। ਤਾਂ ਪਰਿਵਾਰ ਵਾਲੇ ਜਾਂਦੇ ਆ, ਪਰਿਵਾਰ ਵਾਲਿਆਂ ਨੂੰ ਲਾਸ਼ ਤੋਂ ਤਾਂ ਕੁਝ ਵੀ ਪਤਾ ਨਹੀਂ ਲੱਗਦਾ, ਪਰ ਜੋ ਉਸ ਦੇ ਕੱਪੜੇ ਸੀ, ਕੱਪੜਿਆਂ ਤੋਂ ਉਹਨਾਂ ਨੂੰ ਪਹਿਚਾਣ ਆ ਜਾਂਦੀ ਹੈ ਕਿ ਇਹ ਲਾਸ਼ ਤਾਂ ਧਰਮਿੰਦਰ ਦੀ ਹੈ। ਹੁਣ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਸ ਤੋਂ ਬਾਅਦ ਜੋ police ਹੁੰਦੀ ਹੈ ਉਹ ਲਾਸ਼ ਨੂੰ ਇਹਨਾਂ ਦੇ ਸਪੁਰਦ ਕਰ ਦਿੰਦੀ ਹੈ ਤੇ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ। ਹੁਣ ਜੋ ਇਹ ਗੁੰਮਸ਼ੁਦਗੀ ਦਾ ਮਾਮਲਾ ਸੀ, ਇਹ ਕਤਲ ਦੇ ਵਿੱਚ ਤਬਦੀਲ ਹੋ ਗਿਆ ਸੀ। ਆਖਰ ਧਰਮਿੰਦਰ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ, ਕਈ ਸਵਾਲ police ਦੇ ਸਾਹਮਣੇ ਸੀ, ਪਰਿਵਾਰ ਵਾਲਿਆਂ ਦੇ ਦਿਮਾਗ ਦੇ ਵਿੱਚ ਚੱਲ ਰਹੇ ਸੀ। ਹੁਣ ਫਿਰ police ਹਰਕਤ ਦੇ ਵਿੱਚ ਆਉਂਦੀ ਹੈ, ਧਰਮਿੰਦਰ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ।
ਕਾਲ ਡਿਟੇਲ ਦੇ ਵਿੱਚੋਂ ਇੱਕ ਨੰਬਰ police ਦੇ ਸਾਹਮਣੇ ਆਉਂਦਾ ਹੈ, ਜਿਸ ਉੱਤੇ ਆਖਰੀ ਵਾਰ ਧਰਮਿੰਦਰ ਦੀ ਗੱਲ ਹੋਈ ਸੀ। ਉਹ ਸੀ ਟਿੰਮੀ ਦਾ। ਟਿੰਮੀ ਕੁੜੀ ਜੋ ਕਿ ਅਠਾਰਾਂ ਉੱਨੀ ਸਾਲਾਂ ਦੀ ਸੀ। ਹੁਣ police ਟਿੰਮੀ ਦੀ ਤਲਾਸ਼ ਕਰਦੀ ਹੈ, ਟਿੰਮੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਤੇਰਾ ਧਰਮਿੰਦਰ ਦੇ ਨਾਲ ਕੀ ਨਾਤਾ ਗਾ, ਤੂੰ ਆਖਰੀ ਵਾਰ ਧਰਮਿੰਦਰ ਨੂੰ ਕਾਲ ਕੀਤੀ, ਕਿਉਂ ਕੀਤੀ? ਜਾਣੀ ਕਈ ਸਵਾਲ ਟਿੰਮੀ ਦੇ ਸਾਹਮਣੇ police ਵਾਲੇ ਕਰਦੇ ਨੇ। ਪਹਿਲਾਂ ਤਾਂ ਟਿੰਮੀ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਆਖਰ ਜਦੋਂ police ਵਾਲੇ ਸਖਤੀ ਦੇ ਨਾਲ ਉਸ ਤੋਂ ਪੁੱਛਗਿੱਛ ਕਰਦੇ ਨੇ ਤਾਂ ਉਹ ਮੰਨ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਅਸੀਂ ਹੀ ਧਰਮਿੰਦਰ ਦਾ ਕਤਲ ਕੀਤਾ। ਹੁਣ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਇੱਕ ਹੋਰ ਨਾਂ ਸਾਹਮਣੇ ਨਿਕਲ ਕੇ ਆਉਂਦਾ ਹੈ, ਉਹ ਹੁੰਦਾ ਸਾਗਰ ਸਿੰਘਾਨੀਆਂ ਦਾ, ਤੇ ਦੋ ਹੋਰ ਮੁੰਡੇ ਇਹਨਾਂ ਦੇ ਨਾਲ ਹੁੰਦੇ ਨੇ। ਹੁਣ ਸਾਗਰ ਸਿੰਘਾਨੀਆਂ ਨੂੰ ਚੱਕਿਆ ਜਾਂਦਾ ਤੇ ਉਹਨਾਂ ਮੁੰਡਿਆਂ ਨੂੰ ਵੀ ਚੱਕਿਆ ਜਾਂਦਾ ਹੈ ਤੇ ਇਹਨਾਂ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਜੋ ਇਹ ਕਹਾਣੀ ਦੱਸਦੇ ਆ, ਉਸ ਨੂੰ ਸੁਣ ਕੇ police ਵਾਲੇ ਵੀ ਹੈਰਾਨ ਹੋ ਜਾਂਦੇ ਨੇ। ਪਤਾ ਲੱਗਦਾ ਹੈ ਕਿ ਜੋ ਧਰਮਿੰਦਰ ਸਾਹੂ ਸੀ, ਉਹ ਇਸ ਭੈਂਸਾਪੁਰ ਥਾਣੇ ਦੇ ਅਧੀਨ ਇੱਕ ਰਿਸ਼ਤੇਦਾਰੀ ਦੇ ਵਿੱਚ ਆਉਂਦਾ ਹੈ ਤੇ ਉੱਥੇ ਉਸ ਦੀ ਮੁਲਾਕਾਤ ਟੀਮੀ ਦੇ ਨਾਲ ਹੁੰਦੀ ਹੈ। ਟੀਮੀ ਤੇ ਧਰਮਿੰਦਰ ਦੋਨੋਂ ਆਪਸ ਵਿੱਚ ਮੋਬਾਈਲ ਨੰਬਰ ਇੱਕ ਦੂਜੇ ਦੇ ਲੈ ਲੈਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਹੋਣ ਲੱਗਦੀ ਹੈ। ਗੱਲਬਾਤ ਦੋਸਤੀ ਦੇ ਵਿੱਚ, ਦੋਸਤੀ ਤੋਂ ਬਾਅਦ ਪਿਆਰ ਹੋ ਜਾਂਦਾ ਹੈ। ਹੁਣ ਇਹਨਾਂ ਦੀਆਂ ਰੋਜ਼ਾਨਾ ਗੱਲਾਂ ਹੁੰਦੀਆਂ ਨੇ। ਪਰ ਟੀਮੀ ਦਾ ਇੱਕ ਹੋਰ boyfriend ਸੀ ਜਿਸ ਦਾ ਨਾਮ ਸਾਗਰ ਸਿੰਘਾਨੀਆ ਸੀ। ਇਸ ਗੱਲ ਦਾ ਪਤਾ ਸਾਗਰ ਨੂੰ ਵੀ ਲੱਗਦਾ ਹੈ ਤੇ ਸਾਗਰ ਟੀਮੀ ਦੇ ਨਾਲ ਗੁੱਸੇ ਹੁੰਦਾ ਹੈ ਤੇ ਟੀਮੀ ਨੂੰ ਕਹਿੰਦਾ ਕਿ ਜਾਂ ਤਾਂ ਤੂੰ ਮੇਰੇ ਨਾਲ ਦੋਸਤੀ ਰੱਖ, ਮੇਰੇ ਨਾਲ ਪਿਆਰ ਰੱਖ, ਜਾਂ ਫਿਰ ਜੋ ਧਰਮਿੰਦਰ ਹੈ ਉਸ ਦੇ ਨਾਲ ਰੱਖ, ਤੈਨੂੰ ਇੱਕ ਨੂੰ ਛੱਡਣਾ ਪਵੇਗਾ। ਹੁਣ ਟਿੰਮੀ ਕਾਫੀ ਸੋਚ ਵਿਚਾਰ ਤੋਂ ਬਾਅਦ ਕਹਿੰਦੀ ਆ ਕਿ ਮੈਂ ਸਾਗਰ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਤਾਂ ਹੁਣ ਸਾਗਰ ਜੋ ਗੱਲ ਟਿੰਮੀ ਨੂੰ ਕਹਿੰਦਾ ਉਹ ਸੁਣ ਕੇ ਟਿੰਮੀ ਵੀ ਹੈਰਾਨ ਹੋ ਜਾਂਦੀ ਹੈ। ਸਾਗਰ ਕਹਿੰਦਾ ਕਿ ਜੇ ਤੂੰ ਮੇਰੇ ਨਾਲ ਦੋਸਤੀ ਰੱਖਣੀ ਹੈ ਤਾਂ ਫਿਰ ਧਰਮਿੰਦਰ ਸਾਹੂ ਨੂੰ ਮਾਰਨਾ ਹੋਵੇਗਾ, ਉਸ ਨੂੰ ਇਸ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ। ਤੂੰ ਮੇਰੇ ਨਾਲ ਆ, ਤੂੰ ਮੇਰੀ ਆ ਤੇ ਮੇਰੀ ਹੀ ਰਹੇਂਗੀ, ਹੋਰ ਕੋਈ ਵੀ ਤੇਰੇ ਨਾਲ ਨਹੀਂ ਜੁੜ ਸਕਦਾ। ਤਾਂ ਹੁਣ ਟਿੰਮੀ ਨੂੰ ਸਾਗਰ ਕਹਿੰਦਾ ਕਿ ਤੂੰ ਉਸ ਨੂੰ ਬੁਲਾ ਤੇ ਉਸ ਤੋਂ ਬਾਅਦ ਅਸੀਂ ਉਸ ਦਾ ਕਤਲ ਕਰਾਂਗੇ। ਹੁਣ ਟਿੰਮੀ ਧਰਮਿੰਦਰ ਨੂੰ ਕਾਲ ਕਰਦੀ ਹੈ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਿ ਤੂੰ ਮੇਰੇ ਕੋਲ ਆ, ਮੈਂ ਤੈਨੂੰ ਮਿਲਣਾ। ਪਰ ਧਰਮਿੰਦਰ ਇਸ ਗੱਲ ਤੋਂ ਬੇਖਬਰ ਹੁੰਦਾ ਹੈ ਕਿ ਇਹਨਾਂ ਦੇ ਮਨਸੂਬੇ ਕੀ ਨੇ, ਇਹ ਉਸ ਨਾਲ ਕੀ ਕਰਨਾ ਚਾਹੁੰਦੇ ਨੇ। ਧਰਮਿੰਦਰ ਆ ਜਾਂਦਾ ਹੈ ਤੇ ਜੋ ਅੱਗੇ ਸਾਗਰ ਸਿੰਘਾਨੀਆ ਹੁੰਦਾ ਹੈ ਉਹ ਉਸ ਨੂੰ ਮਿਲਦਾ ਹੈ ਤੇ ਆਪਣੀ ਬਾਈਕ ਤੇ ਬਿਠਾਉਂਦਾ ਹੈ। ਬਾਈਕ ਤੇ ਬਿਠਾ ਕੇ ਭੈਂਸਾਪੁਰ ਥਾਣੇ ਦੇ ਅਧੀਨ ਪੈਂਦੇ ਜੰਗਲ ਦੇ ਵਿੱਚ ਲੈ ਜਾਂਦਾ ਹੈ ਤੇ ਅੱਗੇ ਉਸ ਦੇ ਦੋ ਹੋਰ ਦੋਸਤ ਖੜੇ ਹੁੰਦੇ ਨੇ। ਇੱਥੇ ਇਹ ਤਿੰਨੋਂ ਇਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੰਦੇ ਆ। ਕਤਲ ਕਰਨ ਤੋਂ ਬਾਅਦ ਇਸ ਦੀ ਲਾਸ਼ ਨੂੰ ਇਸ ਜੰਗਲ ਵਿੱਚ ਹੀ ਸੁੱਟ ਕੇ ਆਪ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਜਦੋਂ ਹੁਣ ਫਿਰ ਲਾਸ਼ ਉੱਥੇ ਪਈ ਰਹਿੰਦੀ ਹੈ, ਲਾਸ਼ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ, ਤਾਂ ਉੱਥੇ ਅਵਾਰਾ ਕੁੱਤੇ, ਗਿਰਝਾਂ, ਜਾਣੀ ਜੋ ਵੀ ਜੰਗਲੀ ਜਾਨਵਰ ਮਾਂਸ ਖਾਣ ਵਾਲੇ ਸੀ, ਉਹ ਉਸ ਦੀ ਲਾਸ਼ ਉੱਤੇ ਝਪਟਦੇ ਨੇ ਤੇ ਉਸ ਦੀ ਲਾਸ਼ ਦੀ ਖਿੱਚ ਧੂਹ ਕਰਦੇ ਨੇ ਤੇ ਉਸ ਦੀ ਲਾਸ਼ ਨੂੰ ਨੋਚ-ਨੋਚ ਖਾ ਜਾਂਦੇ ਆ, ਜਿਸ ਕਾਰਨ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਆਦਮਖੋਰ ਹੈ ਜਿਸ ਨੇ ਇਸ ਬੰਦੇ ਨੂੰ ਮਾਰਿਆ ਤੇ ਇਸ ਦੇ ਮਾਂਸ ਨੂੰ ਖਾਧਾ, ਪਰ ਐਦਾਂ ਨਹੀਂ ਹੁੰਦਾ। ਸਾਗਰ ਸਿੰਘਾਨੀਆ ਤੇ ਉਸ ਦੇ ਦੋਸਤ ਧਰਮਿੰਦਰ ਨੂੰ ਮਾਰ ਕੇ ਉਸ ਜਗ੍ਹਾ ਤੇ ਸੁੱਟ ਜਾਂਦੇ ਨੇ ਤੇ ਜੋ ਜੰਗਲੀ ਜਾਨਵਰ ਹੁੰਦੇ ਆ ਉਹ ਉਸ ਦੀ ਲਾਸ਼ ਨੂੰ ਨੋਚ ਲੈਂਦੇ ਨੇ। ਜਦੋਂ ਇਹ ਸਾਰੀ ਕਹਾਣੀ ਫਿਰ ਲੋਕਾਂ ਦੇ ਸਾਹਮਣੇ ਆਉਂਦੀ ਆ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਅੱਜ ਕੱਲ੍ਹ ਦੇ ਜੋ ਮੁੰਡੇ ਕੁੜੀਆਂ ਨੇ ਉਹ ਕਿੱਧਰ ਨੂੰ ਜਾ ਰਹੇ ਨੇ। ਇਹ ਨਹੀਂ ਪਤਾ ਕਿ ਇੱਕ ਮੁੰਡਾ ਕਿੰਨੀਆਂ ਕੁੜੀਆਂ ਦੇ ਨਾਲ ਸੰਬੰਧ ਬਣਾਉਂਦਾ ਹੈ ਜਾਂ ਇੱਕ ਕੁੜੀ ਕਿੰਨੇ ਮੁੰਡਿਆਂ ਦੇ ਨਾਲ ਸੰਬੰਧ ਬਣਾਉਂਦੀ ਹੈ, ਪਰ ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਕਈ ਵਾਰ ਖਤਰਨਾਕ ਮੋੜ ਲੈ ਲੈਂਦੀਆਂ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਦੀ ਗਲਤੀ ਦੇ ਕਾਰਨ ਇੱਕ ਮੁੰਡੇ ਨੇ ਆਪਣੀ ਜਾਨ ਤੋਂ ਹੱਥ ਧੋ ਲਏ। ਧਰਮਿੰਦਰ ਦੀ ਤਾਂ ਹੱਤਿਆ ਹੋਈ ਗਈ, ਪਰ ਜੋ ਮੁੰਡਾ ਗਾ, ਜੋ ਉਹ ਕੁੜੀ ਆ ਤੇ ਉਸ ਦੇ ਦੋਸਤ ਨੇ, ਉਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।